ਉਹ ਸਿਕਿਉਰਟੀਆਂ ਲੈਣ ਕਰਕੇ ਬਕਵਾਸ ਕਰਦਾ ਰਹਿੰਦਾ। ਜੇ ਪਿਓ ਦਾ ਪੁੱਤ ਆ ਨਾ ਟਾਈਮ ਦੇ ਦੇ, ਤਰਲੋਕ ਸਿੰਘ ਖਾਲਸਾ ਨਹੀਂ ਕਪੂਰਥਲੇ ਤੋਂ ਕੱਲਾ ਹੀ ਆਊਗਾ ਤੇਰਾ ਵਿੱਚ ਨਾ ਦਿੱਤੀ ਮੈਨੂੰ ਤਰਲੋਕ ਸਿੰਘ ਖਾਲਸਾ ਨਹੀਂ ਨਾ ਆਖੀ ਤੂੰ ਸਿਕਿਉਰਟੀਆਂ ਲੈਣ ਦਾ ਕਰਕੇ ਤੂੰ ਆ ਬੋਲਦਾ ਨਾ ਮਨ ਤਾਂ ਘਰ ਘਣਾਵਾ।
ਜੀ। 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 ਜੀ।
ਸੰਤਾਂ ਨੂੰ ਤੂੰ ਨਿੰਦਿਆ ਕੀਤੀ ਸੰਤਾਂ ਦੀ, ਉਹ ਤੇਰਾ ਰਹਿਣਾ ਕੱਖ ਨਹੀਂ, ਤੈਨੂੰ ਦੱਸ ਦਈਏ। ਬੰਦੇ ਦਾ ਪੁੱਤ ਬਣ ਜਾ, ਚੇਤਾ ਹੈ ਨਾ ਤੈਨੂੰ ਕਚਹਿਰੀ ਵਿੱਚੋਂ ਭਜਾਇਆ ਸੀ?
ਜੀ, ਜੀ।
ਪੱਗ ਲੱਥੀ ਜਦੋਂ, ਚੇਤਾ ਹੈ ਨਾ? ਤੂੰ ਫੇਰ ਆਪਣੀ ਮੌਤ ਨੂੰ ਆਵਾਜ਼ਾਂ ਮਾਰਦਾ। ਸਿੰਘ ਚੜ੍ਹਾਈ ਨਹੀਂ ਕਰਦਾ ਕਦੇ। ਜੇ ਕੋਈ ਸਾਡੇ ਪਿਓ ਦੀ ਦਾੜ੍ਹੀ ਨੂੰ ਹੱਥ ਪਾਵੇ ਤਾਂ ਅਸੀਂ ਫਿਰ ਸੁੱਕਾ ਨਹੀਂ ਜਾਣ ਦਿੰਦੇ।
ਜੀ।
ਇਹ ਜਿੰਨਾ ਪਿੱਛੇ ਤੂੰ ਭੁੜਕਦਾ ਹੋ ਨਾ ਕਾਂਗਰਸੀਆਂ ਦੇ, ਉਹਨਾਂ ਨੇ ਤੈਨੂੰ ਕੱਖ ਵੀ ਨਹੀਂ ਜਾਣਦੇ।
ਜੀ।
ਇਹ ਤੂੰ ਛੱਡ ਦੇ। ਹਾਏ ਹਾਏ
ਮੰਡ ਕੁੱਤਾ, ਹਾਏ ਹਾਏ, ਮੰਡ ਕੁੱਤਾ, ਹਾਏ ਹਾਏ।
ਬਾਕੀ ਤੁਸੀਂ ਗੱਲ ਕਰਦੇ ਮੰਡ ਦੀ।
ਹਾਂ ਹਾਂ ਜੀ ਹਾਂ।
ਮੰਡ ਦੀ ਗੱਲ ਕਰਦੇ ਆ, ਉਹ ਸਿਕਿਉਰਟੀਆਂ ਲੈਣ ਕਰਕੇ ਬਕਵਾਸ ਕਰਦਾ ਰਹਿੰਦਾ। ਜੇ ਪਿਓ ਦਾ ਪੁੱਤ ਆ ਨਾ ਟਾਈਮ ਦੇ ਦੇ, ਤਰਲੋਕ ਸਿੰਘ ਖਾਲਸਾ ਨਹੀਂ ਕਪੂਰਥਲੇ ਤੋਂ ਕੱਲਾ ਹੀ ਆਊਗਾ ਤੇਰਾ ਵਿੱਚ ਨਾ ਦਿੱਤੀ ਮੈਨੂੰ ਤਰਲੋਕ ਸਿੰਘ ਖਾਲਸਾ ਨਹੀਂ ਨਾ ਆਖੀ ਤੂੰ ਸਿਕਿਉਰਟੀਆਂ ਲੈਣ ਦਾ ਕਰਕੇ ਤੂੰ ਆ ਬੋਲਦਾ ਨਾ ਮਨ ਤਾਂ ਘਰ ਘਣਾਵਾ।
ਜੀ। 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 ਜੀ।
ਸੰਤਾਂ ਨੂੰ ਤੂੰ ਨਿੰਦਿਆ ਕੀਤੀ ਸੰਤਾਂ ਦੀ, ਉਹ ਤੇਰਾ ਰਹਿਣਾ ਕੱਖ ਨਹੀਂ, ਤੈਨੂੰ ਦੱਸ ਦਈਏ। ਬੰਦੇ ਦਾ ਪੁੱਤ ਬਣ ਜਾ, ਚੇਤਾ ਹੈ ਨਾ ਤੈਨੂੰ ਕਚਹਿਰੀ ਵਿੱਚੋਂ ਭਜਾਇਆ ਸੀ?
ਜੀ, ਜੀ।
ਪੱਗ ਲੱਥੀ ਜਦੋਂ, ਚੇਤਾ ਹੈ ਨਾ? ਤੂੰ ਫੇਰ ਆਪਣੀ ਮੌਤ ਨੂੰ ਆਵਾਜ਼ਾਂ ਮਾਰਦਾ। ਸਿੰਘ ਚੜ੍ਹਾਈ ਨਹੀਂ ਕਰਦਾ ਕਦੇ। ਜੇ ਕੋਈ ਸਾਡੇ ਪਿਓ ਦੀ ਦਾੜ੍ਹੀ ਨੂੰ ਹੱਥ ਪਾਵੇ ਤਾਂ ਅਸੀਂ ਫਿਰ ਸੁੱਕਾ ਨਹੀਂ ਜਾਣ ਦਿੰਦੇ।
ਜੀ।
ਇਹ ਮੰਡ ਤੈਨੂੰ ਮੇਰੀ ਚੇਤਾਵਨੀ ਆ ਤਰਲੋਕ ਸਿੰਘ ਖਾਲਿਸਤਾਨੀ ਦੀ।
ਜੀ।
ਇਹ ਜਿੰਨਾ ਪਿੱਛੇ ਤੂੰ ਭੁੜਕਦਾ ਹੋ ਨਾ ਕਾਂਗਰਸੀਆਂ ਦੇ, ਉਹਨਾਂ ਨੇ ਤੈਨੂੰ ਕੱਖ ਵੀ ਨਹੀਂ ਜਾਣਦੇ।
ਜੀ।
ਇਹ ਤੂੰ ਛੱਡ ਦੇ। ਹਾਏ ਹਾਏ
ਮੰਡ ਕੁੱਤਾ, ਹਾਏ ਹਾਏ, ਮੰਡ ਕੁੱਤਾ, ਹਾਏ ਹਾਏ, ਮੰਡ ਕੁੱਤਾ, ਹਾਏ ਹਾਏ। ਮਾਂ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜਿੰਦਾਬਾਦ, ਜਿੰਦਾਬਾਦ, ਖਾਲਿਸਤਾਨ, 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 ਜਿੰਦਾਬਾਦ।